ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ। ਅੱਜ ਇਸ ਪਿੰਡ ਨੂੰ ਇੱਕ ਸ਼ਾਨਦਾਰ ਆਧੁਨਿਕ ਤਕਨੀਕ ਨਾਲ ਲੈਸ ਇੱਕ ਲਾਇਬ੍ਰੇਰੀ ਦਿੱਤੀ ਜਾ ਰਹੀ ਹੈ। ਹਰ ਵਿਧਾਨ ਸਭਾ ਹਲਕੇ 'ਚ 42 ਲਾਇਬ੍ਰੇਰੀਆਂ ਦਿੱਤੀਆਂ ਜਾ ਰਹੀਆਂ। ਇਹ ਕਿੰਨਵੀਂ ਹੋ ਗਈ? ਇਹ ਛੇਵੀਂ ਹੋ ਗਈ ਇਸ ਹਲਕੇ ਦੀ। ਉਸ ਲਾਇਬ੍ਰੇਰੀ ਦੇ ਵਿੱਚ ਏਸੀ ਲਾਇਬ੍ਰੇਰੀ ਹੈ, ਬਾਥਰੂਮ ਨੇ, ਸ਼ਾਨਦਾਰ ਫਰਨੀਚਰ ਹੈ, 900 ਤੋਂ ਵੱਧ ਕਿਤਾਬਾਂ ਪਈਆਂ, ਕੰਪੀਟੀਸ਼ਨ ਦੀਆਂ ਕਿਤਾਬਾਂ ਨੇ, ਸਿਲੇਬਸ ਦੀਆਂ ਵੀ ਕਿਤਾਬਾਂ ਨੇ। ਕਈ ਵਾਰੀ ਘਰੇ ਮਾਹੌਲ ਨਹੀਂ ਪੜ੍ਹਨ ਦਾ ਬਣਦਾ ਬੱਚਿਆਂ ਦਾ, ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ੍ਹ ਸਕਦੇ। ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ, ਪੰਜਾਬ ਪੁਲਿਸ ਕਿਵੇਂ ਭਰਤੀ ਹੋਣਾ ਹੈ, ਪਟਵਾਰੀ ਦਾ ਐਗਜ਼ਾਮ ਕਿਵੇਂ ਹੋਊਗਾ, ਇੰਸਪੈਕਟਰ ਕਿਵੇਂ ਬਣਨਾ ਹੈ, ਡੀਐਸਪੀ ਕਿਵੇਂ ਬਣਨਾ ਹੈ, ਸਾਰੀਆਂ ਕਿਤਾਬਾਂ ਪਈਆਂ। ਜਦੋਂ ਮਰਜ਼ੀ ਜਾ ਕੇ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਨੰਬਰ ਲਓ, ਮੈਰਿਟ ਲਿਸਟ ਦੇ ਵਿੱਚ ਆ ਜਾਓ। ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਤੁਹਾਨੂੰ ਘਰੇ ਚਿੱਠੀ ਆਊਗੀ, ਈਮੇਲ ਆਊ, ਫੋਨ ਆਊਗਾ ਕਿ ਆ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ, ਆ ਜਾ ਭਾਈ ਸਰਕਾਰੀ ਨੌਕਰੀ ਤੇ ਬੈਠ। ਕੱਲ ਪਰਸੋਂ ਸੀ ਨਿਯੁਕਤੀ ਪੱਤਰ ਸਮਾਰੋਹ, ਹੁਣ ਤਾਂ ਹਰੇਕ ਹਫ਼ਤੇ ਹੁੰਦਾ ਰਹਿੰਦਾ, ਹੁਣ ਤਾਂ ਭੁੱਲ ਵੀ ਗਏ ਕਿੰਨੇ ਹੋ ਗਏ। 44,666 ਤੋਂ ਉੱਪਰ ਨੌਕਰੀਆਂ ਸਰਕਾਰੀ ਵੱਖ-ਵੱਖ ਵਿਭਾਗਾਂ ਦੀਆਂ ਦੇ ਚੁੱਕੇ ਹਾਂ। ਹੁਣ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਨੌਕਰੀਆਂ ਤਿਆਰ ਨੇ। ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਅਸੀਂ ਕੁਝ ਦੱਸਣਾ ਜੀ, ਇਹ ਨੌਕਰੀ ਕਿਵੇਂ ਮਿਲੀ ਹੈ, ਰੋਣ ਲੱਗ ਜਾਂਦੇ ਆ। ਕਈ ਕਹਿੰਦੇ ਅਸੀਂ ਆਈਲੈਟਸ ਕਰ ਲਈ ਸੀ, ਬਾਹਰ ਜਾਣ ਦੀ ਤਿਆਰੀ ਸੀ, ਪਰ ਪਿਤਾ ਜੀ ਕਹਿੰਦੇ ਇੱਕ ਮੌਕਾ ਹੋਰ ਦੇਖ ਲਾ, ਇੱਥੇ ਨੌਕਰੀਆਂ ਮਿਲਣ ਲੱਗ ਗਈਆਂ ਹੁਣ। ਕੋਈ ਕਹਿੰਦਾ ਮੈਂ 15 ਸਾਲ ਤੋਂ ਟਰਾਈ ਕਰ ਰਿਹਾ ਸੀ, ਗੱਲ ਨਹੀਂ ਬਣੀ, ਮੇਰੇ ਕੋਲ ਪੈਸੇ ਨਹੀਂ ਸੀ, ਮੇਰੇ ਕੋਲ ਸਿਫਾਰਿਸ਼ ਨਹੀਂ ਸੀ, ਮੈਥੋਂ ਘੱਟ ਨੰਬਰਾਂ ਵਾਲੇ ਨੌਕਰੀ ਲੈ ਜਾਂਦੇ ਸੀ, ਪਰ ਐਤਕੀ ਏਦਾਂ ਨਹੀਂ ਹੋਇਆ। ਐਤਕੀ ਜੋ ਸਿਲੇਬਸ ਆਇਆ, ਉਹ ਸਿਲੇਬਸ ਦੇ ਵਿੱਚੋਂ ਪੇਪਰ ਆਇਆ, ਪੇਪਰ ਚੋਂ ਨੰਬਰ ਆਏ ਤੇ ਨੰਬਰ ਆਏ ਤਾਂ ਮੈਨੂੰ ਅੱਜ ਮੈਂ ਪਟਵਾਰੀ ਬਣ ਰਿਹਾ ਜੀ, ਅੱਜ ਮੈਂ ਹੈੱਡ ਕਲਰਕ ਬਣ ਰਿਹਾ ਜੀ, ਅੱਜ ਮੈਂ ਫਾਇਰਮੈਨ ਦੇ ਵਿੱਚ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਫਾਇਰ ਡਰਾਈਵਰ ਦੇ ਤੌਰ ਤੇ ਭਰਤੀ ਹੋ ਗਈ। ਬੜੇ ਕਹਾਣੀਆਂ। ਇੱਕ ਕੁੜੀ ਨੇ, ਪਰਸੋਂ ਦੀ ਗੱਲ ਹੈ, ਸੁਣਿਆ ਵੀ ਹੋਣਾ, ਉਹਨੂੰ ਵੀ ਨੌਕਰੀ ਮਿਲੀ ਹੈ, ਜਗਰਾਉਂ ਦੀ ਹੈ। ਉਹ ਕਹਿੰਦੀ ਮੈਂ ਲੁਧਿਆਣੇ ਇੱਕ ਅਕੈਡਮੀ 'ਚ ਪ੍ਰਾਈਵੇਟ ਪੜ੍ਹਾਉਂਦੀ ਸੀ, ਟੀਚਰ ਸੀ ਮੈਂ, ਪੜ੍ਹਾਉਂਦੀ ਕਿਹਨੂੰ ਸੀ? ਜਿਹੜੇ ਕਹਿੰਦੀ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਆਪਣੀ PR ਛੱਡ ਕੇ ਉਧਰੋਂ ਮੁੰਡੇ ਇੱਧਰ ਆਏ ਨੇ ਵਾਪਸ ਵੀ ਹੁਣ ਪੰਜਾਬ 'ਚ ਹੀ ਨੌਕਰੀ ਕਰਨੀ ਹੈ, ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਂਦੇ ਹਾਂ, ਕਿਉਂਕਿ ਜਦੋਂ ਇੱਧਰੋਂ ਗਏ ਸੀਗੇ ਉਹ 10ਵੀਂ ਜਾਂ ਪਲੱਸ 2 ਤੋਂ ਬਾਅਦ ਆਈਲੈਟਸ ਕਰਕੇ ਗਏ ਹੋਣਗੇ। 10ਵੀਂ ਤੇ ਪਲੱਸ 2 ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਪਰ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜ੍ਹਾਈ ਦੀ ਲੋੜ ਹੈ, ਤਾਂ ਉਹਨਾਂ ਵਾਸਤੇ ਵੀ ਅਕੈਡਮੀ ਇੱਕ ਖੋਲ੍ਹ ਲਈ ਕਿਸੇ ਨੇ ਕਿ ਜਿਹੜੇ ਉੱਧਰੋਂ ਆ ਰਹੇ ਨੇ ਉਹਨਾਂ ਨੂੰ ਪੜ੍ਹਾਈਏ। ਤੁਸੀਂ ਇਹ ਤਾਂ ਜਗ੍ਹਾ ਜਗ੍ਹਾ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਜਾਣ ਲਈ ਫਲਾਨੀ ਪੜ੍ਹਾਈ ਕਰਨ ਲਈ ਇੱਥੇ ਮਿਲੋ, ਪਰ ਇਹ ਕਦੇ ਨਹੀਂ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਤੋਂ ਆਏ ਹੋਇਆਂ ਲਈ ਇੱਥੇ ਪੜ੍ਹਾਈ ਦਾ ਇੰਤਜ਼ਾਮ ਹੈ ਤੇ ਇੱਥੇ ਪੰਜਾਬ 'ਚ ਨੌਕਰੀ ਲੈਣ ਲਈ ਮਿਲੋ। ਸੋ ਮੈਂ ਇਹ ਗੱਲ ਦਾ ਚਸ਼ਮਦੀਦ ਗਵਾਹ ਕਿ ਕੱਲ੍ਹ ਪਰਸੋਂ ਕੁੜੀ ਨੇ ਵੀਡੀਓ ਦੇ ਵਿੱਚ ਬੋਲੀ ਜਦੋਂ ਉਹਨੂੰ ਨੌਕਰੀ ਮਿਲ ਗਈ। ਸੋ ਮੈਂ ਪਹਿਲਾਂ ਵੀ ਕਿਹਾ ਸੀਗਾ, ਅੱਜ ਮੈਂ ਤੀਜੀ ਵਾਰ ਭਾਰਤ ਦਾ ਝੰਡਾ 15 ਅਗਸਤ ਨੂੰ ਲਹਿਰਾ ਰਿਹਾ। ਮੈਂ ਪਹਿਲਾਂ ਵੀ ਕਿਹਾ ਸੀ ਝੰਡੇ ਨੂੰ ਉੱਪਰ ਲੈ ਕੇ ਜਾਣਾ, ਝੰਡਾ ਸਾਡਾ ਹੈ, ਇਹ ਝੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ। ਸਾਡਾ ਦੇਸ਼ ਇੱਕ ਫੁਲਵਾੜੀ ਹੈ, ਰੰਗ ਫੁੱਲਾਂ ਦੇ ਅਲੱਗ-ਅਲੱਗ ਨੇ, ਸੁਗੰਧ ਫੁੱਲਾਂ ਦੀ ਅਲੱਗ-ਅਲੱਗ ਹੈ। ਚੰਦਰ ਸ਼ੇਖਰ ਆਜ਼ਾਦ ਯੂਪੀ ਤੋਂ ਸੀ, ਅਸ਼ਫਾਕੁੱਲਾ ਯੂਪੀ ਤੋਂ ਸੀ, ਸੁਭਾਸ਼ ਚੰਦਰ ਬੋਸ ਕਲਕੱਤੇ ਤੋਂ ਸੀ, ਰਾਜਗੁਰੂ ਪੂਨੇ ਤੋਂ ਸੀ, ਭਗਤ ਸਿੰਘ ਹੋਰੀ ਪੰਜਾਬ ਤੋਂ ਸੀ। ਇਕੱਠੇ ਲੜ ਰਹੇ ਸੀ, ਦੇਸ਼ ਵਾਸਤੇ ਲੜ ਰਹੇ ਸੀ ਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ, ਮੰਤਰੀ ਬਣੇ, ਮੁੱਖ ਮੰਤਰੀ ਬਣੇ, ਵਿਧਾਇਕ ਬਣੇ, ਆ ਇੱਥੇ ਬੈਠੇ ਉਹਨਾਂ ਕਰਕੇ। ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਫਿਰ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਸਮੇਤ। ਗੁਰੂ ਨਾਨਕ ਸਾਹਿਬ ਨੇ ਉਦੋਂ ਬਾਬਰ ਨੂੰ ਜਾਬਰ ਕਿਹਾ, ਪੰਜਿਆਂ ਨਾਲ ਪਹਾੜ ਰੋਕ ਕੇ ਸੱਜਣ ਠੱਗ ਵਰਗੇ ਸੁਧਾਰੇ, ਮਲਕ ਭਾਗੋ ਤੇ ਭਾਈ ਲਾਲੋ ਦੇ ਰੋਟੀਆਂ ਚੋਂ ਫਰਕ ਕੱਢ ਕੇ ਦਿਖਾਇਆ ਹਲਾਲ ਤੇ ਹਰਾਮ ਦੀ ਕੀ ਹੁੰਦੀ ਹੈ। ਅਸੀਂ ਤਾਂ ਭਰੇ ਪਏ ਆ, ਸਾਡੇ ਤਾਂ ਪਿੰਡਾਂ ਦੇ ਪਿੰਡ ਭਰੇ ਪਏ ਆ, ਗੇਟ ਤਾਂ ਗੇਟ ਬਣੇ ਨੇ ਯਾਦਗਾਰੀ ਸ਼ਹੀਦਾਂ ਦੇ, ਬੁੱਤ ਲੱਗੇ ਆ, ਕੋਈ ਕਾਰਗਿਲ ਵਾਲਾ ਲੱਗਿਆ, ਕੋਈ ਆਜ਼ਾਦੀ ਲਹਿਰ ਵਾਲਾ ਲੱਗਿਆ, ਕੋਈ ਕੂਕਾ ਲਹਿਰ ਵਾਲਾ, ਕੋਈ ਜਿੰਨੀਆਂ ਲਹਿਰਾਂ ਚੱਲੀਆਂ ਆਪਣੀ ਪੰਜਾਬੀ। ਸੋ ਇਸ ਕਰਕੇ ਆਪਾਂ ਤਾਂ ਸ਼ਹੀਦਾਂ ਤੇ ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਧਰਤੀ ਹੈ, ਧਰਤੀ ਛੱਡ ਕੇ ਨਹੀਂ ਜਾਣਾ ਕਿਤੇ, ਇੱਥੇ ਹੀ ਰਹਿਣਾ। ਪੜ੍ਹ ਲਓ, ਮੈਂ ਬੱਚਿਆਂ ਨੂੰ ਕਹਿੰਦਾ ਪੜ੍ਹ ਲਓ, ਲਾਇਬ੍ਰੇਰੀਆਂ ਖੁੱਲ ਰਹੀਆਂ, UPSC ਦੇ ਸੈਂਟਰ ਖੋਲ੍ਹੇ ਜਾਣਗੇ, ਬਿਲਕੁਲ ਫ੍ਰੀ ਪੜ੍ਹਾਵਾਂਗੇ। DC ਬਣੋ, SSP ਬਣੋ, ਵੱਡੀਆਂ ਪੜ੍ਹਾਈਆਂ ਕਰੋ, ਪਲੱਸ 2 ਕਰਕੇ ਆਈਲੈਟਸ ਕਰਕੇ ਉਧਰ ਨੂੰ ਭੱਜੀ ਜਾਂਦੇ ਆ।
ਉਧਰ ਕਿਹੜਾ ਵਧੀਆ ਹਾਲ ਹੈ, ਉਹ ਮੁਲਕ ਦਾ ਆਪ ਉਹਦਾ ਬੁਰਾ ਹਾਲ ਹੋਇਆ ਪਿਆ। ਸੋ ਇਸ ਕਰਕੇ ਆਹ ਧਰਤੀ ਜਿਹੜੀ ਹੈ, ਇਹਦੇ ਵਰਗੀ ਧਰਤੀ ਹੈ ਨਹੀਂ ਦੁਨੀਆ ਤੇ ਕਿਤੇ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ, ਨਿਊਜ਼ੀਲੈਂਡ ਤੋਂ ਲੈ ਕੇ ਉਹ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ, ਇਹੋ ਜਿਹੀ ਧਰਤੀ ਹੈ ਨਹੀਂ ਕਿਤੇ। 150 ਮਣ ਦਾਣੇ ਪੈਦਾ ਕਰਦੀ ਹੈ ਧਰਤੀ ਆਪਣੀ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਇੱਕ ਸਾਲ 'ਚ 150 ਮਣ ਦਾਣੇ ਪੈਦਾ ਕਰਨ ਵਾਲੀ ਧਰਤੀ ਕਿਤੇ ਨਹੀਂ। ਕਿਤੇ ਬਰਫ਼ ਹੀ ਪਈ ਜਾਂਦੀ ਹੈ, ਕਿਤੇ ਮੌਸਮ ਅਨੁਕੂਲ ਨਹੀਂ। ਸਾਡੇ ਕੋਲ ਸਭ ਕੁਝ ਹੈ, ਸਾਡੇ ਕੋਲ ਸਾਰਾ ਕੁਝ। ਸੋ ਅਸੀਂ ਹੁਣ ਸ਼ਹੀਦਾਂ ਨੂੰ ਇਕੱਲੇ 15 ਅਗਸਤ ਨੂੰ ਯਾਦ ਕਰਿਆ ਕਰੀਏ, ਹਮੇਸ਼ਾ ਉਹਨਾਂ ਦੇ ਪਰਿਵਾਰਾਂ ਨਾਲ ਖੜੀਏ। 28 ਸਤੰਬਰ ਨੂੰ ਸ਼ਹੀਦ ਆਜ਼ਮ ਦਾ ਭਗਤ ਸਿੰਘ ਹੋਰਾਂ ਦਾ ਜਨਮ ਦਿਨ ਹੈ। ਅਸੀਂ ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਜਿਹੜਾ ਉਹ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰਖਵਾ ਲਿਆ ਕੇਂਦਰ ਨਾਲ ਗੱਲ ਕਰਕੇ। ਤੇ ਹੁਣ ਤੱਕ ਸ਼ਾਇਦ ਇਸ ਤੋਂ ਵੱਡੀ ਮੂਰਤੀ ਨਹੀਂ ਬਣੀ ਹੋਊਗੀ, ਇਸ ਤੋਂ ਵੱਡਾ ਬੁੱਤ ਨਹੀਂ ਬਣਿਆ ਹੋਊ। ਲਗਭਗ 35 ਫੁੱਟ ਉੱਚਾ ਭਗਤ ਸਿੰਘ ਹੋਰਾਂ ਦਾ ਬੁੱਤ ਲੱਗੂਗਾ। ਜਦੋਂ ਏਅਰਪੋਰਟ ਨੂੰ ਜਾਵਾਂਗੇ ਤਾਂ ਉਹਨਾਂ ਦਾ ਇਸ ਤਰ੍ਹਾਂ ਹੱਥ ਕਰਕੇ ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣ ਵਾਲਾ ਬੁੱਤ ਹੈ, ਉਹ ਲੱਗੂਗਾ। ਤੇ ਹਲਵਾਰੇ ਵਾਲੇ ਏਅਰਪੋਰਟ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ ਰੱਖਾਂਗੇ, ਕਿਉਂਕਿ ਪਿੰਡ ਵੀ ਉਹਨਾਂ ਦੇ ਹੈ। ਖਾਸ ਤੌਰ ਤੇ ਏਅਰਪੋਰਟ ਦਾ ਨਾਮ ਤਾਂ ਬਣਦਾ ਹੀ ਹੈ। ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਉਸ ਜ਼ਮਾਨੇ 'ਚ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਏ ਸੀਗੇ, ਪਾਇਲਟ ਦਾ। ਉਸ ਜ਼ਮਾਨੇ 'ਚ ਇੰਨੇ ਪੜ੍ਹਨ ਲਿਖਣ ਵਾਲੇ ਇੰਟੈਲੀਜੈਂਟ ਸੀਗੇ। ਉਹ ਤੋਂ ਬਾਅਦ ਗਦਰੀ ਬਾਬਿਆਂ ਨੂੰ ਉੱਥੇ ਮੇਲ ਹੋ ਗਿਆ ਤਾਂ ਦੇਸ਼ ਦੇ ਲੇਖੇ ਲੱਗ ਕੇ 19 ਸਾਲ ਦੀ ਉਮਰ ਸਾਲ ਫਾਂਸੀ ਹੋ ਗਈ। ਸੋ ਉਹਨਾਂ ਨੂੰ ਯਾਦ ਰੱਖੀਏ। ਆਮ ਤੌਰ ਤੇ ਕੀ ਕਰਦੇ ਆ, ਬੜੀਆਂ ਬੜੀਆਂ ਜਿਹੜੀਆਂ ਸਟੇਡੀਅਮ ਨੇ ਜਾਂ ਏਅਰਪੋਰਟ ਨੇ, ਰਾਜਨੀਤਿਕ ਲੋਕਾਂ ਦੇ ਨਾਂ ਤੇ ਰੱਖ ਲੈਂਦੇ ਆ। ਬਈ ਜਿਨ੍ਹਾਂ ਨੇ ਦੇਸ਼ ਲੈ ਕੇ ਦਿੱਤਾ ਉਹਨਾਂ ਦੇ ਨਾਂ ਤੇ ਰੱਖੋ ਯਾਰ। ਅਸੀਂ ਜਦੋਂ 16 ਮਾਰਚ ਨੂੰ ਸਰਕਾਰ ਸੰਭਾਲੀ, ਖਟਕੜ ਕਲਾਂ ਸਹੁੰ ਖਾਧੀ, ਪਹਿਲੀ ਵਾਰ ਹੋਇਆ ਕਿ ਰਾਜ ਭਵਨ ਚੋਂ ਜਾਂ ਖੇਡ ਸਟੇਡੀਅਮ ਚੋਂ ਨਿਕਲ ਕੇ ਸਹੁੰ ਚੁੱਕ ਸਮਾਗਮ ਕਿਸੇ ਪਿੰਡ 'ਚ ਗਿਆ ਹੋਵੇ। ਸ਼ਹੀਦ ਆਜ਼ਮ ਦੇ ਪਿੰਡ ਗਏ, ਸਹੁੰ ਚੁੱਕੀ ਕਿ ਤੁਹਾਡੇ ਆਜ਼ਾਦੀ ਦੇ ਸੁਪਨਿਆਂ ਨੂੰ ਸਾਕਾਰ ਕਰਾਂਗੇ। ਤੇ ਇਹੀ ਫਰਕ ਹੈ ਕਿ ਹੁਣ ਉਹਨਾਂ ਦੇ ਜਿਹੜੇ ਸੁਪਨੇ ਸੀ ਜਾਂ ਉਹਨਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ, ਉਹਨੂੰ ਆਪਾਂ ਸਾਕਾਰ ਕਰੀਏ। ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਕਿ ਅੱਜ ਦੇ ਦਿਨ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਸ਼ਹੀਦ ਅਜੀਤ ਸਿੰਘ ਦਾ ਵੀ ਅੱਜ ਸ਼ਹੀਦੀ ਦਿਵਸ। ਅੱਜ ਉਹਦੀ ਮੌਤ ਹੋ ਗਈ ਸੀ ਡਲਹੌਜ਼ੀ। ਜਲਾਵਤਨੀ ਕੱਟੀ, ਦੇਸ਼ ਨਿਕਾਲਾ ਹੋ ਗਿਆ, ਪਗੜੀ ਸੰਭਾਲ ਜੱਟਾ ਦੇ ਬਾਨੀ ਸੀਗੇ।
ਉਹ ਬ੍ਰਿਟਿਸ਼ ਗਵਰਨਮੈਂਟ ਨੇ ਫੜ ਕੇ ਦੇਸ਼ ਤੋਂ ਬਾਹਰ ਕੱਢ, ਜਰਮਨੀ ਰਹੇ। ਤੇ ਜਦੋਂ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ, 15 ਅਗਸਤ ਵਾਲੇ ਦਿਨ ਮੌਤ ਹੋ ਗਈ। ਜਾਂਦੇ ਹੋਏ ਇਹ ਲਫ਼ਜ਼ ਸੀਗੇ ਉਹਨਾਂ ਦੇ ਕਿ ਸ਼ੁਕਰ ਹੈ ਆਖਰੀ ਚੰਦ ਸਾਹ ਆਜ਼ਾਦੀ ਚ ਲਏ ਨੇ। ਐਡੇ ਐਡੇ ਸ਼ਹੀਦ ਪਏ ਹੈ। ਸ਼ਹੀਦ ਅਜੀਤ ਸਿੰਘ ਜੀ ਚਾਚਾ ਜਿਹੜੇ ਸੀ ਉਹਨਾਂ ਦੇ, ਉਹਨਾਂ ਤੋਂ ਹੀ ਭਗਤ ਸਿੰਘ ਹੋਰਾਂ ਨੂੰ ਚਿਣਗ ਲੱਗੀ ਸੀ ਕਿ ਦਮੂਕਾ ਬੀਜਾਂਗੇ, ਜਿਹੜਾ ਆਪਾਂ ਪੜ੍ਹਦੇ ਹਾਂ। ਸੋ ਇਸ ਕਰਕੇ ਸਾਨੂੰ ਆਪਣਾ ਵਿਰਸਾ ਯਾਦ ਰੱਖਣਾ ਚਾਹੀਦਾ ਔਰ ਵਿਰਸਾ ਬਹੁਤ ਅਮੀਰ ਹੈ ਆਪਣੇ ਕੋਲ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਚੱਲ ਕੇ ਆਏ ਹੋ ਅੱਜ ਉਸ ਚੀਜ਼ ਲਈ। ਉਹਨਾਂ ਨੂੰ ਯਾਦ ਕਰਨ ਦਾ, ਉਹਨਾਂ ਦੀ ਆਤਮਾ ਨੂੰ ਥੋੜ੍ਹਾ ਜਿਹਾ ਸਕੂਨ ਮਿਲ ਜਾਂਦਾ। ਚਲੋ ਹੈਗੇ ਨੇ ਜਿਨ੍ਹਾਂ ਨੇ ਸਾਡੇ ਵਾਲਾ ਦੀਵਾ ਬਾਲ ਰੱਖਿਆ ਹਜੇ, ਨਹੀਂ ਤਾਂ ਭੁੱਲ ਭੱਲ ਜਾਂਦੇ ਆ ਲੋਕ, ਆਪਦੇ ਕੰਮਾਂ 'ਚ ਲੱਗ ਜਾਂਦੇ ਆ। ਪਰ ਇਹੋ ਜਿਹੇ ਸ਼ਹੀਦ ਜਿਨ੍ਹਾਂ ਨੇ ਜਾ ਕੇ ਗੋਆ ਜਾ ਕੇ ਸ਼ਹੀਦੀਆਂ ਦਿੱਤੀਆਂ, ਉਹਨਾਂ ਦਾ ਇਹੋ ਜਿਹੀ ਲਾਮਿਸਾਲ ਕੁਰਬਾਨੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਜਿੰਨੀਆਂ ਵੀ ਮਿਲਦੀਆਂ ਸਾਡੇ ਪੰਜਾਬੀ ਵਿਰਸੇ 'ਚ, ਪੰਜਾਬੀ ਇਤਿਹਾਸ 'ਚ ਹੀ ਮਿਲਦੀ। ਰਾਜਗੁਰੂ ਪੂਨੇ ਤੋਂ ਸੀ। ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਐਡੀਟੋਰੀਅਲ ਵੀ ਲਿਖਦੇ ਸੀ ਅਖਬਾਰਾਂ 'ਚ, ਪਰਚੇ ਛਾਪਦੇ ਸੀ, ਰੰਗ ਦੇ ਬਸੰਤੀ ਵਗੈਰਾ ਗਾਣੇ ਲਿਖਦੇ ਸੀ, ਦੇਸ਼ ਭਗਤੀ ਦੀਆਂ ਸ਼ੇਰ ਲਿਖਦੇ ਸੀ।